ਗੱਲ ਕਰਾਂਗੇ digital scam, DigitalArrestScam ਦੀ। ਇਹ ਬੇਸਿਕਲੀ ਜ਼ਿਆਦਾਤਰ ਬਜ਼ੁਰਗਾਂ ਦੇ ਨਾਲ ਹੋ ਰਿਹਾ ਹੈ, ਲੇਡੀਜ਼ ਨਾਲ ਹੋ ਰਿਹਾ ਹੈ ਔਰ ਉਹਨਾਂ ਲੋਕਾਂ ਨਾਲ ਹੋ ਰਿਹਾ ਜਿਨ੍ਹਾਂ ਨੂੰ ਜਾਂ ਤਾਂ ਬੈਂਕ ਇਨਫੋਰਮੇਸ਼ਨ ਦੀ ਜਾਣਕਾਰੀ ਘੱਟ ਹੈ ਜਾਂ ਉਹ WhatsApp ਤੇ ਜਾਂ ਹੋਰ ਐਪਲੀਕੇਸ਼ਨਸ ਤੇ ਨਵੇਂ-ਨਵੇਂ ਨੇ। ਇਹ ਡਿਜੀਟਲ ਸਕੈਮ ਦਾ ਮਾਮਲਾ ਇੱਕ Supreme Court ਪਹੁੰਚਿਆ। 82 ਸਾਲਾ ਵਿਅਕਤੀ ਦੀ 22 ਕਰੋੜ 90 ਲੱਖ ਰੁਪਈਆ ਅਮਾਉਂਟ ਜਿਹੜੀ ਸੀ, ਉਹ ਡਿਜੀਟਲ ਸਕੈਮ ਦੇ ਜ਼ਰੀਏ ਹੈਕਰਾਂ ਵੱਲੋਂ, ਸਾਈਬਰ ਹੈਕਰਾਂ ਵੱਲੋਂ ਉਹ ਟਰਾਂਸਫਰ ਕਰਵਾ ਲਈ ਗਈ। ਇਹ ਮਾਮਲਾ ਸੀਗਾ ਕਿ ਜਿਹੜਾ ਬਜ਼ੁਰਗ ਸੀ, ਉਹਦੇ ਬੱਚੇ ਵਿਦੇਸ਼ ਰਹਿੰਦੇ ਸੀ, ਇਕੱਲਾ ਰਹਿੰਦਾ ਸੀ। ਸਾਈਬਰ ਫਰਾਡਸ ਵੱਲੋਂ ਇਹ ਗੱਲ ਕਲੈਰੀਫਾਈ ਕੀਤੀ ਗਈ ਪਹਿਲਾਂ ਵੀ ਉਹ ਇਕੱਲਾ ਰਹਿੰਦਾ ਹੈ, ਉਹਦੀ ਜ਼ਿੰਦਗੀ ਕਿਵੇਂ ਦੀ ਹੈ, ਉਹ ਸਾਰਾ ਕੁਝ ਆਇਡੈਂਟੀਫਾਈ ਕੀਤਾ ਗਿਆ। ਉਸ ਤੋਂ ਬਾਅਦ ਉਹਨੂੰ Digital Arrest ਦੀ ਥ੍ਰੈਟ ਦਿੱਤੀ। ਇਹ ਗੱਲ ਕਹੀ ਗਈ ਕਿ ਉਹ CBI ਦੇ ਬੰਦੇ ਨੇ, Supreme Court ਦੇ ਆਰਡਰ ਨੇ ਕਿ ਤੁਹਾਡਾ ਨਾਮ ਮਨੀ ਲਾਂਡਰਿੰਗ ਦੇ ਵਿੱਚ ਆ ਗਿਆ ਹੈ। ਬਜ਼ੁਰਗ ਸਹਿਮ ਗਿਆ, ਡਰ ਗਿਆ, ਤਾਂ ਉਹਨੇ 22 ਕਰੋੜ 92 ਲੱਖ ਰੁਪਈਆ ਜਿਹੜਾ ਸੀਗਾ, ਉਹ Digital Arrest Scam ਦੇ ਥਰੂ ਟਰਾਂਸਫਰ ਕਰਵਾਤਾ। ਇਹ ਮਾਮਲਾ Supreme Court ਪਹੁੰਚਿਆ। Supreme Court ਨੇ ਦੇਖਿਆ ਕਿ ਇੱਥੇ ਬੇਸਿਕਲੀ ਬਜ਼ੁਰਗ ਹੈ, 82 ਸਾਲ ਏਜ ਹੈ ਤੇ ਬੈਂਕ ਦਾ ਇੰਨੀ ਵੱਡੀ ਅਮਾਉਂਟ ਟਰਾਂਸਫਰ ਹੋ ਗਈ, ਬੈਂਕ ਦਾ ਰੋਲ ਕੀ ਸੀ, ਬੈਂਕ ਨੇ ਕੀ ਕੀਤਾ? Supreme Court ਨੇ ਕਿਹਾ ਕਿ ਬੇਸਿਕਲੀ ਬੈਂਕ ਇੱਕ ਗ੍ਰੋਸ ਨਿਗਲੀਜੈਂਸ ਹੋਈ ਹੈ ਬੈਂਕ ਤੋਂ, ਨਾ ਕੋਈ ਵੈਰੀਫਿਕੇਸ਼ਨ, ਨਾ ਕੋਈ ਫੋਨ ਕਾਲ, ਨਾ ਕੋਈ ਆਇਡੈਂਟੀਫਿਕੇਸ਼ਨ, ਇੰਨੀ ਵੱਡੀ ਅਮਾਉਂਟ ਟਰਾਂਸਫਰ ਹੋ ਗਈ, ਨਾ ਕੋਈ SeniorCitizen ਅਲਾਰਮ ਲੱਗਾ ਹੈ। ਬੈਂਕ ਨੇ ਕੋਗਨੀਜੈਂਸ ਲਿਆ। ਬੈਂਕ ਨੇ ਨੋਟਿਸ ਕੀਤਾ ਸਭ ਤੋਂ ਪਹਿਲਾਂ ਗਵਰਨਮੈਂਟ ਆਫ ਇੰਡੀਆ ਨੂੰ, RBI ਨੂੰ, CBI ਨੂੰ ਔਰ 7 ਬੈਂਕਾਂ ਜਿਨ੍ਹਾਂ ਦੇ ਵਿੱਚ ਪੈਸੇ ਪਏ ਸੀਗੇ, ਉਹਨਾਂ ਨੂੰ ਨੋਟਿਸ ਕੀਤਾ। ਔਰ ਫਿਰ ਬੈਂਕ ਨੇ ਕੋਗਨੀਜੈਂਸ ਲੈਂਦੇ ਹੋਏ ਆਰਡਰ ਕੀਤੇ ਕਿ ਜਿੰਨਾ ਪੈਸਾ ਇਹਦਾ ਗਿਆ ਹੈ, ਮੂਲ ਅਕਾਊਂਟ 'ਚ ਗਿਆ ਹੈ, ਜਿਹੜੇ ਨੈਗੇਟਿਵ ਅਕਾਊਂਟਸ ਹੁੰਦੇ ਨੇ, ਬੇਸਿਕਲੀ ਸਾਈਬਰ ਹੈਕਰ ਯੂਜ਼ ਕਰਦੇ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰੋ, ਆਇਡੈਂਟੀਫਾਈ ਕਰਕੇ ਉਹਦਾ ਰਿਫੰਡ ਲਿਆਓ, ਉਹ ਬੰਦਿਆਂ ਦੇ ਅਕਾਊਂਟ ਫਰੀਜ਼ ਕਰੋ ਜਿਨ੍ਹਾਂ ਨੇ ਪੈਸਾ ਟਰਾਂਸਫਰ ਕੀਤਾ ਜਾਂ ਕਿਤੇ ਅੱਗੇ ਟਰਾਂਸਫਰ ਕੀਤਾ, ਉਹ ਫਰੀਜ਼ ਕਰੋ ਅਕਾਊਂਟ। ਉਸ ਤੋਂ ਇਲਾਵਾ ਜਿੰਨਾ ਰਿਫੰਡ ਇਹਦੀ ਅਮਾਉਂਟ ਹੈਗੀ ਆ, ਓਨਾ ਰਿਫੰਡ ਕਰੇ ਬੈਂਕ। ਬੈਂਕ ਕੱਲੀ ਕੱਲੀ ਟ੍ਰਾਂਜੈਕਸ਼ਨ ਦੇ ਉੱਪਰ ਨਜ਼ਰ ਰੱਖੇ। ਇਹ ਜਦੋਂ Supreme Court ਨੇ ਆਰਡਰ ਕੀਤੇ, ਫਿਰ ਡਾਇਰੈਕਸ਼ਨਸ ਹੋਈਆਂ, ਤਾਂ ਫਿਰ ਬੈਂਕਸ ਨੇ ਅਕਾਊਂਟ ਵੀ ਫਰੀਜ਼ ਕੀਤੇ, ਸਾਰਾ ਕੁਝ ਕੀਤਾ।
ਇਹ ਇੱਕ ਬਹੁਤ ਵੱਡਾ ਸਕੈਮ ਹੈ ਜਿਹੜਾ ਅੱਜਕੱਲ੍ਹ ਚੱਲ ਰਿਹਾ ਹੈ। ਤੁਹਾਨੂੰ WhatsApp ਕਾਲ ਆਉਂਦੀ ਹੈ, ਡਰਾਇਆ ਜਾਂਦਾ ਹੈ ਕਿ ਤੁਹਾਡੀ ਅਰੈਸਟ ਪੈ ਜਾਣੀ ਹੈ, ਤੁਸੀਂ ਫਲਾਣੇ ਫਲਾਣੇ ਕੇਸ 'ਚੋਂ। ਫੇਕ ਯੂਨੀਫਾਰਮ ਹੁੰਦੀ ਹੈ, ਫੇਕ CBI ਬੰਦੇ ਹੁੰਦੇ ਨੇ, ਫੇਕ ਸਾਰਾ ਕੁਝ ਹੁੰਦਾ ਹੈ ਔਰ ਮੋਸਟ ਪ੍ਰੋਬਬਲੀ ਬਜ਼ੁਰਗਾਂ ਔਰ ਔਰਤਾਂ ਔਰ ਬੱਚਿਆਂ ਦੇ ਨਾਲ ਇਦਾਂ ਦਾ ਕੰਮ ਹੁੰਦਾ ਹੈ। ਸੋ ਸਾਨੂੰ ਲੋੜ ਹੈ ਇਹਦੀ ਜਾਗਰਤਾ ਦੀ, ਕਿਉਂਕਿ ਕੋਈ ਵੀ ਪੁਲਿਸ, ਕੋਈ ਵੀ ਕੋਰਟ ਔਰ SupremeCourt WhatsApp ਤੇ ਤੁਹਾਨੂੰ ਨਾ ਤੇ ਸੰਮਣ ਭੇਜੇਗੀ, ਨਾ ਹੀ Digital Arrest ਦੀ ਗੱਲ ਕਰੇਗੀ, ਨਾ ਹੀ ਕਿਸੇ ਅਰੈਸਟ ਦੀ ਗੱਲ ਕਰੇਗੀ। ਕਿਉਂਕਿ ਜਦੋਂ ਵੀ ਕੋਈ ਪੁਲਿਸਿੰਗ ਵੱਲੋਂ ਕੋਈ ਅਰੈਸਟ ਹੋਣੀ ਹੁੰਦੀ ਹੈ, ਸਭ ਤੋਂ ਪਹਿਲਾਂ ਇੱਕ ਬੰਦੇ ਨੂੰ ਕਾਲ ਦਿੱਤੀ ਜਾਂਦੀ ਹੈ, ਕਿਉਂਕਿ ਅਰਨੇਸ਼ ਕੁਮਾਰ ਵਰਸਸ ਸਟੇਟ ਆਫ ਬਿਹਾਰ ਦੀਆਂ ਗਾਈਡਲਾਈਨਸ ਨੇ ਕਿ ਕਾਲ ਦਿਓ, ਬੰਦੇ ਨੂੰ ਬੁਲਾਓ। ਐਦਾਂ ਦੀ ਕੋਈ ਗੱਲ ਨਹੀਂ ਹੁੰਦੀ ਵੀ ਪੁਲਿਸ ਤੁਹਾਨੂੰ ਬਿਨਾਂ ਕਾਲ ਕੀਤੇ ਆ ਜਾਏ। ਇਹ ਜਿਹੜਾ ਫਰਾਡ ਚੱਲ ਰਿਹਾ, ਇਹ ਤੋਂ ਸਾਨੂੰ ਬਚਣਾ ਚਾਹੀਦਾ ਹੈ। ਮੈਨੂੰ ਆਸ ਕਰਦਾ ਹਾਂ ਕਿ ਇਹ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਧੰਨਵਾਦ।